ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ ਤੇ ਕੱਸੀ ਆ ਜਿਹੜੀ ਲੰਗਿਆਣੇ ਵਾਲੀ, ਉਹ ਕੱਸੀ ਲੰਘ ਕੇ ਸੀਵਨ ਵਾਲਾ ਸੂਆ ਲੰਘ ਕੇ ਬਾਹਰ ਲੰਗਿਆਣਾ ਪਿੰਡ ਆ ਜਿਹੜਾ, ਦੋ ਲੰਗਿਆਣੇ ਨੂੰ ਜਦੋਂ ਆਪਾਂ ਰੋਡਿਆਂ ਨੂੰ ਜਾਂਦੇ ਆ, ਰੋਡੇ ਪਿੰਡ ਆ ਜਿਹੜਾ ਇੱਧਰਲੇ ਪਾਸੇ ਰਹਿ ਗਿਆ ਬਈ, ਝਾਤੀ ਮਰਾ ਦੀਂ ਦੀਪ, ਤੇ ਲੰਗਿਆਣਾ ਰਹਿ ਗਿਆ ਇੱਧਰਲੀ ਸਾਈਡ ਤੇ। ਬਸ ਤੁਸੀਂ ਰੋਡਿਆਂ ਤੋਂ ਥੋੜਾ ਜਿਹਾ ਇੱਧਰ ਪਿੱਛੇ ਨੂੰ ਲੰਗਿਆਣੇ ਵਾਲੇ ਪਾਸੇ ਨੂੰ ਆਉਣਾ ਵਾ ਤੇ ਸੂਆ ਲੰਘਣ ਤੋਂ ਬਾਅਦ, ਕੱਸੀ ਲੰਘਣ ਤੋਂ ਬਾਅਦ ਹੀ ਬਾਈ ਦਾ ਰਹਿਣ ਵਸੇਰਾ ਵਾ। ਕੀ ਨਾਮ ਸੀ ਵੀਰੇ ਆਪਣਾ? ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਵੀਰੇ ਦੇ ਘਰੇ ਮੈਂ ਮੌਜੂਦ ਆ। ਬਾਈ ਆਹ ਝੋਟੀ ਪਹਿਲਾ ਸੂਆ ਸੂੰਦੀ ਆ ਵੀਰੇ, ਤੋਰ ਦੀਂ ਬਾਈ, ਖੋਲ ਦੀਂ। ਪਹਿਲਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। M51 ਦੀ ਇਹ ਓਰੀਜਨਲ ਬਾਈ ਆਪ ਆ ਬਾਈ ਆਂਦਾ ਤੇ 75 77 ਤੋਂ ਇਹ ਕਰਮਾਂ ਵਾਲੀ ਗੱਬਣ ਆ। 5-4 ਦਿਨ ਇਹਦੇ ਰਹਿੰਦੇ ਆ ਸੂਣ ਦੇ ਵਿੱਚ। ਲੇਵਾ ਲੂਵਾ ਬਹੁਤ ਖਰਾ ਤਿਆਰ ਕੀਤਾ, ਥੋੜੀ ਜਿਹੀ ਲਿੱਸੀ ਜ਼ਰੂਰ ਆ ਝੋਟੀ। ਬਾਕੀ ਬਈ ਥੱਲੋਂ ਥੱਲੋਂ ਡਾਢੀ ਚੰਗੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਬਾਈ ਆਂਦਾ ਵੀ ਆਪਾਂ ਸੀਮਨ ਦਾ ਰਿਕਾਰਡ ਵੀ ਪ੍ਰੋਪਰ ਦੇਵਾਂਗੇ ਬਾਈ ਨੂੰ, ਜਿਹੜਾ ਵੀ ਭਰਾ ਆਊਗਾ ਲੈਣ ਆਪਣੇ ਕੋਲੇ। ਦੇਖ ਸਕਦੇ ਆ ਵੀਰੇ, M51 ਦੀ ਇਹ ਆਪ, 75 77 ਤੋਂ ਕਰਮਾਂ ਵਾਲੀ ਗੱਬਣ, ਸੁਭਾਅ ਦੇ ਵਿੱਚ ਠੰਡੀ ਸੀਲ ਪੂਰੀ, ਲੇਵੇ ਭਾਂਡੇ ਦੇ ਵੱਲੋਂ ਪੂਰੀ ਖਰੀ, ਓਕੇ ਦੀ ਰਿਪੋਰਟ ਜਮਾਂ ਵੀਰੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ, ਉਹਦੇ ਲਈ ਲਾਹੇਵੰਦ ਚੀਜ਼ ਆ। ਕੱਦ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ ਸਮੁੰਦਰ ਦੇ ਵਿੱਚ ਉਚਾਈ ਚੰਗੀ ਆ, ਲੰਬਾਈ ਦੇ ਵਿੱਚ ਸਮੁੰਦਰ ਕਹਿ ਸਕਦੇ ਆ ਆਪਾਂ ਇਹਨੂੰ ਕਰਮ ਵਾਲੀ ਨੂੰ ਵੀਰੇ। ਬਾਕੀ ਝੋਟੀ ਖਰੀ, ਇੱਕ ਵਾਰੀ ਦੀ ਲੇਵਾ ਭਾਂਡੇ ਤੇ ਫਿਰ ਲਾ ਦੀਂ ਕੈਮਰਾ, ਇੱਕੋ ਜਿਹਾ ਲੇਵਾ ਪਿਆ ਕਰਮ ਵਾਲੀ ਦਾ ਬਾਈ, ਨਾ ਕੋਈ ਭਲਾ ਨਾ ਕੋਈ, ਐਨ ਓਕੇ ਆ ਜਮਾਂ ਜਿੰਨੀ ਹੈਗੀ ਆ ਵੀਰੇ, ਸਾਫ ਸੁਥਰੀ ਆ, ਕਾਗਜ਼ੀ ਜਮਾਂ ਬਰੀਕ ਚਮੜੀ ਦੇ ਵਿੱਚ ਆ, ਸਿੰਗਾਂ ਦੀ ਵੀ ਗੋਲ ਆ, ਸੋਹਣੀ ਸੁਨੱਖੀ ਆ, ਬਸ ਲਿੱਸੀ ਲਿੱਸੀ ਆ ਕੱਲੀ। 1,20,000 ਰੁਪਈਆ ਇਹਦੀ ਡਿਮਾਂਡ ਆ ਵੀਰੇ। ਵੀਰੇ ਦਾ ਨੰਬਰ ਨੋਟ ਕਰ ਲਓ ਤੁਸੀਂ, ਜਿਹੜੇ ਨੰਬਰ ਤੇ ਗੱਲਬਾਤ ਕਰਨੀ। WhatsApp ਤੇ ਲੱਗੂਗੀ ਨਾ ਗੱਲ?
97 7 ਨਹੀਂ, ਸਿੱਧਾ ਵੀ ਲੱਗ ਜੂ।
ਸਿੱਧਾ ਵੀ ਲੱਗ ਜੂਗੀ ਇਸੇ ਤੇ, ਹਨਾ? ਆਹ ਨੰਬਰ ਨੋਟ ਕਰੋ ਵੀਰੇ, ਬਾਈ ਦਾ ਨੰਬਰ ਹੈਗਾ 97796 ਤੇ 28196, 97796 28196, 97796 28196, ਇਹ ਨੰਬਰ ਆ ਬਾਈ ਦਾ। ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਆ ਜਿਹੜਾ ਉਹ ਰੋਡੇ ਆ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮੋਗਾ, ਲੰਗੀਆਣੇ ਵਾਲੀ ਸੜਕ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ। ਪਰਮਿੰਦਰ ਸਿੰਘ ਵੀਰੇ ਦੇ ਘਰੋਂ ਵੀਡੀਓ ਦਿਖਾਈ ਆ। ਧੰਨਵਾਦ।